ਹਾਲ ਰਾਤ ਨੂੰ ਜਿਹੜੇ ਘਰ ਦੇ ਵਿੱਚ ਅਸੀਂ ਇਸ ਟਾਈਮ ਰੁਕੇ ਹੋਏ ਆ ਨਾ, ਤਾਂ ਇੱਥੇ ਇਸ ਘਰ ਦੇ ਵਿੱਚ ਇੱਕ ਇਕੱਲੀ ਕੁੜੀ ਆ ਤੇ ਤੁਸੀਂ ਦਿਲ ਦਿਲ ਦੇਖੋ ਉਹਨਾਂ ਕੁੜੀਆਂ ਦਾ ਵੀ ਸਾਨੂੰ ਆਪਦੇ ਘਰੇ ਹੀ ਵੜਨ ਦੇਤਾ ਉਹਨਾਂ। ਅਸੀਂ ਤੇ ਉਹੀ ਦੁੱਧ ਆਪਾਂ ਦੀਦੀ ਹੋਰਾਂ ਨੂੰ ਦੇਤਾ, ਇਹ ਕਹਿੰਦੇ ਵੀ ਤੁਹਾਨੂੰ ਤਿਆਰ ਕਰਕੇ ਦੇ ਦੇਣੇ, ਇੱਥੇ ਹੀ ਬਹਿ ਕੇ ਪੀ ਲੈਂਦੇ ਆ, ਫਿਰ ਉਦੋਂ ਤੱਕ ਥੋੜੀ ਜਿਹੀ ਭੁੱਖ ਮਰ ਜੂਗੀ। ਨਾਲ ਬੱਚਾ ਇੱਥੇ ਬੱਚਾ ਐ ਬੰਨ ਕੇ ਰੱਖਦੇ ਨੇ ਪਿਛਲੇ ਪਾਸੇ, ਹਮਾਰੇ ਗੋਦੀ ਮੇ ਉਠਾਤੇ ਹੈ ਨਾ, ਤੋ ਇੱਥੇ ਜਦੋਂ ਕੰਮ ਕੁੰਮ ਕਰਦੇ ਨੇ ਐ ਬੰਨ ਕੇ ਰੱਖਦੇ ਨੇ, ਨਾਲੇ ਜਵਾਕ ਸੁੱਤਾ ਪਿਆ, ਕੋਈ ਪ੍ਰੋਬਲਮ ਨਹੀਂ ਉਹਨੂੰ। ਸਵੇਰ ਦਾ ਟਾਈਮ ਆ ਜੀ ਸਾਢੇ ਗਿਆਰਾਂ ਵਜੇ ਦਾ। ਸਮਾਨ ਸਮੂਨ ਬੰਨ੍ਹਦੇ, ਨਹਾ ਧੋ ਕੇ ਤਿਆਰ ਹੁੰਦੇ ਥੋੜਾ ਜਿਹਾ ਟਾਈਮ ਲੱਗ ਗਿਆ।
ठीक है, अगले साल मिलेगा।
हाँ, ਇਹ ਇਹਨਾਂ ਦਾ ਬੱਚਾ, इसका नाम है बेंड्री और बड़ा शरारती बच्चा है ये। चीज भी ले जाता है और thank you भी नहीं बोलता है, है ना? रात तेरे को चॉकलेट दी, तूने thank you नहीं बोला। अभी तेरे को अभी तेरे को बनाना दिया, तूने thank you नहीं बोला।
ओए बच्चे का नाम है कीवी।
और बच्चा बड़ा क्यूट है, छोटा बच्चा है ये, इसको बोलना बोलता तो नहीं है ना अभी ये, इसको बोलना नहीं आता। एक सवा साल का बच्चा है ये सारा। चलना है पंजाब? है चलना है?
चलो। चलो।
नहीं जाना? चलो यार इसको दे दूँ, आजा। ਵਾਹਿਗੁਰੂ ਜੀ ਕਾ, ਹਾਂ ਬਾਏ ਬਾਏ ਕਰ ਦੋ ਫਿਰ, ਬਾਏ ਬਾਏ ਕਰ ਦੋ।
Bye bye.
Bye कर।
ਨਹੀਂ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵੇਰ ਦਾ ਟਾਈਮ ਹੈ ਜੀ ਸਾਢੇ ਗਿਆਰਾਂ ਵਜੇ ਦਾ। ਪਿੰਡ ਦਾ ਨਾਮ ਆ ਪਿਮਲਾ ਤੇ ਇੱਥੋਂ ਅੱਜ ਅਸੀਂ ਚੱਲਣ ਲੱਗੇ ਹਾਂ। ਵੈਸੇ ਤੀਜਾ ਦਿਨ ਆ, ਪਰ ਅਸੀਂ ਤੀਜੇ ਦਿਨ ਇੱਥੋਂ ਕੂਚ ਕਰਨ ਲੱਗੇ ਹਾਂ। ਦੋ ਰਾਤਾਂ ਇਹਨਾਂ ਦੇ ਘਰੇ ਰੁਕੇ ਹਾਂ। ਤੇ ਆ ਬਾਈ ਬਰੇ ਆਓ ਯਾਰ ਥੋੜਾ ਸਾ ਇਧਰ, अपना बताओ। भाई का नाम है फिर भूल गया, आपका नाम?
मेरा नाम है बोंगरन।
और उसका भाई का नाम कीवी तो, और इसका मुझे याद है बैंड्री, है ना? ਤੇ ਇਹਨਾਂ ਦੇ ਘਰੇ ਅਸੀਂ ਰੁਕੇ ਸੀ, ਤਾਂ मैंने इनको बोला कि अगर कभी पंजाब आओ तो हमें ज़रूर याद करना, आप मेरा ਨੰਬਰ ਲੈ ਕੇ ਜਾਣਾ ਜ਼ਰੂਰ, ਠੀਕ ਹੈ?
चलो चलो ठीक है।
ਹਾਂ, ਤੇ ਅੱਜ ਸਭ ਤੋਂ ਪਹਿਲਾਂ ਅਸੀਂ ਇੱਥੋਂ ਜਾਵਾਂਗੇ, ਜਿਹੜੀ ਆਰਮੀ ਦੀ ਕੰਟੀਨ ਬਣੀ ਹੋਈ ਆ ਉੱਥੇ ਕੁਝ ਖਾਵਾਂਗੇ ਪੀਵਾਂਗੇ, ਫਿਰ ਗਾਂਹ ਦਾ ਪਲਾਨ ਦੇਖਦੇ ਆਂ ਵੀ ਕਿੱਥੇ ਪਹੁੰਚਦੇ ਆ। ਪੈਰਨ ਪਿੰਡ ਜਿਹੜਾ ਮੇਨ ਹੈੱਡਕੁਆਟਰ ਆ ਪੈਰਨ ਡਿਸਟ੍ਰਿਕਟ ਦਾ, ਉੱਥੇ ਤੱਕ ਸਾਡੀ ਪਹੁੰਚਣ ਦੀ ਸਲਾਹ ਹੈਗੀ ਆ। ਪੱਚੀ ਕਿਲੋਮੀਟਰ ਇੱਥੋਂ, ਸਤਾਈ ਕਿਲੋਮੀਟਰ ਇਹ ਜਿਹਾ ਰਾਹ, ਤੇ ਸ਼ਾਇਦ ਜਿਹੜਾ ਹੁਣ ਅੱਗੇ ਆਪਾਂ ਸਫ਼ਰ ਕਰਾਂਗੇ ਉਹ ਸਾਰਾ ਪਹਾੜਾਂ ਵਾਲਾ ਵੀ ਹੋ ਸਕਦਾ। ਠੀਕ ਹੈ ਸਰਦਾਰ ਜੀ, ਚਾਲੀ ਕਿਲੋਮੀਟਰ ਦਾ। ਚਲੋ ਠੀਕ ਹੈ, ਤਿਆਰ ਹੋ ਤੁਸੀਂ? ਚਲੋ ਠੀਕ ਹੈ ਜੀ, ਚੱਲਦੇ ਹਾਂ ਹੁਣ ਗਾਂਹ ਨੂੰ। ਭਾਈ ਮਿਲੇਗਾ ਵੀ ਦੁਬਾਰਾ, ਠੀਕ ਹੈ।
हाँ भाई, थोड़ा ड्रॉप कर देता आगे में।
हाँ हाँ हाँ, ਚਲੋ ਆ ਜਾਓ ਆ ਜਾਓ, ਠੀਕ ਹੈ ਠੀਕ ਹੈ। ਓਕੇ ਬੈਂਡਰੀ, ਬੈਂਡਰੀ ਹੈਲੋ ਕਰ ਯਾਰ, ਹੈਲੋ ਕਰ। ਆਏ ਗੁੱਡ ਬਾਏ। ਠੀਕ ਹੈ ਦੀਦੀ, ਓਕੇ ਬਾਏ। ਬੰਦੇ ਬਹੁਤ ਜ਼ਿਆਦਾ ਘੈਂਟ ਨੇ ਯਾਰ, ਬਹੁਤ ਖੁੱਲੇ ਦਿਲ ਵਾਲੇ ਬੰਦੇ ਨੇ। ਇਹਨਾਂ ਨੂੰ ਐ ਨਹੀਂ ਹੈਗਾ ਵੀ ਅਸੀਂ ਇਹਨਾਂ ਦੀ ਮਹਿਮਾਨ ਨਵਾਜੀ ਕਿਵੇਂ ਕਰਾਂਗੇ ਜਾਂ ਕਿਵੇਂ ਨਹੀਂ, ਜਾਂ ਹਨਾ ਮਤਲਬ ਕਈ ਵਾਰ ਬੰਦੇ ਨੂੰ ਹੋ ਜਾਂਦਾ, ਪਰ ਇਹ ਬੰਦੇ ਕਹਿੰਦੇ ਨੇ ਕੋਈ ਨਾ, ਜਿੰਨਾ ਅਸੀਂ ਹੋ ਸਕੇ ਅਸੀਂ ਓਨਾ ਕਰਾਂਗੇ, ਤੁਸੀਂ ਸਾਡੇ ਘਰੇ ਚੱਲੋ ਬਸ, ਕਿਤੇ ਬਾਹਰ ਨਹੀਂ ਰਹਿਣਾ। ਮਤਲਬ ਐਵੇਂ ਦੇ ਬੰਦੇ ਆਪਾਂ ਨੂੰ ਮਿਲ ਰਹੇ ਨੇ ਬਾਰ-ਬਾਰ। ਤੇ ਵੈਸੇ ਵੀ ਨਾਗਾਲੈਂਡ ਦੇ ਬੰਦੇ, ਜਿੰਨਾ ਕੁਛ ਆਪਾਂ ਨਾਗਾਲੈਂਡ ਦੇ ਬੰਦਿਆਂ ਬਾਰੇ ਸੁਣਦੇ ਰਹੇ ਹਾਂ ਵੀ ਖਤਰਨਾਕ ਨੇ, ਤਾਂ ਓਨੇ ਹੀ ਜ਼ਿਆਦਾ ਇਹ ਵਧੀਆ ਬੰਦੇ ਨੇ। ਗੌਰਮੈਂਟ ਮਿਡਲ ਸਕੂਲ ਛੁੱਟੀ ਹੋ ਗਈ। ਹੈਲੋ, ਉਹਨਾਂ ਦੀ ਦੁਕਾਨ ਤੇ ਦੁਬਾਰੇ ਪਹੁੰਚ ਗਏ ਆਪਾਂ ਖਾਣ ਪੀਣ ਵਾਸਤੇ। ਪਹਿਲਾਂ ਆਰਮੀ ਦੀ ਕੰਟੀਨ 'ਚ ਜਾਣਾ ਸੀ, ਪਰ ਅਸੀਂ ਲੇਟ ਹੋ ਗਏ ਯਾਰ। ਹੁਣ ਆਰਮੀ ਦੀ ਜਿਹੜੀ ਰੋਟੀ ਸ਼ਾਮ ਨੂੰ ਚਾਰ ਵਜੇ ਮਿਲਣੀ ਆ। ਮੈਂ ਕੱਢਾਂ ਪੈਸੇ ਕਿ ਤੂੰ ਕੱਢੇ?
उधर रोटी तब भी नहीं मिलेगी ना, वही मिलेगा स्नैक्स स्नैक्स
ਹੁਣ ਤਾਂ ਮੈਨੂੰ ਵੀ ਆਦਤ ਪੈ ਗਈ ਆ ਕੀੜੇ ਜੇ ਫੜਨ ਦੀ।
सिर्फ स्नैक्स ही मिलते हैं, तो यहाँ रोटी भी मिल रही है तो बढ़िया है। और हम वापस उसी शॉप पे पहुँच चुके हैं।
पूरी के साथ मटर का सब्जी लेके।
हाँ ठीक है।
ये वो हमारे काट लो, हमने रोटी खानी है अभी, पूड़ी सब्जी खानी है, ठीक है? हाँ नहीं, अगर ये पैसे ना लेते तो हम नहीं खाते, अगर आप पैसे नहीं काटते तो हम खाते नहीं, यहाँ से आगे चले जाते।
हाँ।
ਲੋ ਜੀ, ਬ੍ਰੇਕਫਾਸਟ ਆਪਣਾ ਆ ਗਿਆ। ਇਧਰਲੇ ਪਾਸੇ ਪੂੜੀਆਂ ਨੇ ਤੇ ਆਹ ਹੈਗੀ ਆ ਸਬਜ਼ੀ।
भटूरे
ਸਬਜ਼ੀ ਕਾਹਦੀ ਆ ਇਹ? ਛੋਲਿਆਂ ਦੀ ਤੇ ਆਲੂ ਦੀ। ਲੋ ਜੀ, ਭਟੂਰੇ ਆਪਾਂ ਛਕ ਲਏ, ਚਾਹ ਪੀ ਲਈ, ਜੂਸ ਪੀ ਲਿਆ ਤੇ ਹੁਣ ਆਪਣਾ ਕੰਮ ਫੁੱਲ ਟਾਈਟ ਆ। ਤੇ ਜਿਵੇਂ ਜਿਵੇਂ ਹੁਣ ਆਪਾਂ ਜਿਹੜੇ ਪਾਸੇ ਨੂੰ ਜਾ ਰਹੇ ਆ, ਉਧਰਲੇ ਪਾਸੇ ਜਿਹੜੇ ਮਣੀਪੁਰ ਦੇ ਵਿੱਚ ਕੁਕੀ ਲੋਕ ਰਹਿੰਦੇ ਨੇ, ਉਹਨਾਂ ਦਾ ਗੜ੍ਹ ਆ। ਤੇ ਜਿਵੇਂ ਅਸੀਂ ਇੱਥੇ ਸਵੇਰੇ ਉਤਰੇ ਆ ਖਾਣ ਪੀਣ ਵਾਸਤੇ, ਤਾਂ ਪਿਛਲੇ ਪਾਸੇ ਤੁਸੀਂ ਦੇਖੋ ਸਾਡੇ ਵੀ ਆਰਮੀ ਉਰਮੀ ਇੱਥੇ ਵੱਡੇ ਲੈਵਲ ਤੇ ਹੈਗੀ ਆ, ਕਿਉਂਕਿ ਜਿੱਧਰ ਨੂੰ ਅਸੀਂ ਜਾ ਰਹੇ ਆ ਨਾ, ਇਹ ਥੋੜ੍ਹਾ ਜਿਹਾ ਏਰੀਆ ਡੇਂਜਰਸ ਆ। ਤੇ ਜਦੋਂ ਅਸੀਂ ਆਰਮੀ ਕੰਟੀਨ 'ਚ ਕੱਲ੍ਹ ਖਾਣ ਪੀਣ ਗਏ ਸੀ ਤਾਂ ਉਹਨਾਂ ਨੇ ਵੀ ਸਾਨੂੰ ਕਿਹਾ ਵੀ ਇੱਧਰ ਤੁਸੀਂ ਖਤਰਨਾਕ ਏਰੀਏ 'ਚ ਘੁੰਮ ਰਹੇ ਹੋ, ਵੀ ਸੇਫ ਏਰੀਏ 'ਚ ਘੁੰਮਣ ਜਾਓ। ਪਰ ਸਾਨੂੰ ਲੋਕਲ ਲੋਕ ਚੰਗੇ ਮਿਲੀ ਜਾਂਦੇ ਨੇ, ਤਾਂ ਕਰਕੇ ਅਸੀਂ ਬਾਹਲਾ ਦਿਮਾਗ 'ਤੇ ਜ਼ੋਰ ਵੀ ਨਹੀਂ ਪਾ ਰਹੇ। ਪਰ ਹੋ ਸਕਦਾ ਵੀ ਆਪਾਂ ਨੂੰ ਐਵੇਂ ਦੇ ਖਤਰਨਾਕ ਬੰਦੇ ਮਿਲ ਵੀ ਜਾਣ। ਮਤਲਬ ਮੇਨ ਤਾਂ ਕੁੱਕੀ ਨੇ ਜਿਹੜੇ ਮਤਲਬ ਲੈਸ ਰਹਿੰਦੇ ਨੇ ਹਥਿਆਰਾਂ ਦੇ ਨਾਲ। ਇੱਧਰਲੇ ਪਿਛਲੇ ਪਾਸੇ ਵੀ ਤੁਸੀਂ ਦੇਖੋ ਵੀ ਆਰਮੀ ਉਰਮੀ ਇੱਥੇ ਆ ਕੇ ਚੌਂਕ ਤੇ ਟਾਈਮ ਸਿਰ ਖੜ੍ਹ ਗਈ। Bye bye bye. ਲਓ ਜੀ, ਹੁਣ ਆਪਾਂ ਚੱਲ ਪਏ ਹਾਂ ਜੀ ਇੱਥੋਂ ਪੈਰਨ ਵਾਲੇ ਪਾਸੇ ਨੂੰ। ਇਹ ਇੱਕ ਵੱਡੀ ਮਾਰਕੀਟ ਆ। ਇੱਧਰਲੇ ਪਾਸੇ ਲੋਕ ਟੈਕਸੀਆਂ ਟੁਕਸੀਆਂ ਤੇ ਆਉਂਦੇ ਨੇ ਘੁੰਮਣ ਤੇ ਇਸ ਮਾਰਕੀਟ ਦੇ ਵਿੱਚ ਕੁਝ ਖਾਣ ਪੀਣ ਵਾਸਤੇ ਖੜ੍ਹ ਜਾਂਦੇ ਨੇ। ਸਭ ਤਰ੍ਹਾਂ ਦਾ ਸਮਾਨ ਤੁਹਾਨੂੰ ਮਿਲ ਜੂਗਾ ਇੱਥੇ, ਬ੍ਰੈਡ, ਪਕੌੜੇ, ਆਂਡੇ, ਮੀਟ, ਰੋਟੀ, ਸਬਜ਼ੀ, ਪੂੜੀ, ਸਾਰਾ ਕੁਝ ਹੀ ਮਿਲ ਜੂਗਾ। ਅੱਜ ਦਾ ਸਫ਼ਰ ਦਾ ਕੋਈ ਆਈਡੀਆ ਨਹੀਂ ਕਿੰਨੇ ਕਿਲੋਮੀਟਰ ਜਾਣਾ। ਜਿੱਥੇ ਵੀ ਆਪਣਾ ਸਫ਼ਰ ਮਤਲਬ ਠੀਕ ਜਿਹਾ ਆਪਾਂ ਨੂੰ ਲੱਗਿਆ, ਆਪਾਂ ਉੱਥੇ ਹੀ ਸਟੇ ਕਰ ਲਾਂਗੇ। ਜਿਵੇਂ ਜਿਵੇਂ ਆਪਾਂ ਅੱਗੇ ਨੂੰ ਜਾਈ ਜਾਵਾਂਗੇ, ਮੌਸਮ ਠੰਡਾ ਹੋਈ ਜਾਊਗਾ, ਕਿਉਂਕਿ ਹੌਲੀ ਹੌਲੀ ਆਪਾਂ ਮਣੀਪੁਰ ਵਾਲੇ ਪਾਸੇ ਨੂੰ ਵਧ ਰਹੇ ਹਾਂ। ਤੇ ਨਾਗਾਲੈਂਡ ਦੇ ਵਿੱਚ ਹੀ ਮੌਸਮ ਠੰਡਾ, ਪਰ ਮਣੀਪੁਰ ਦੇ ਵਿੱਚ ਕੁਝ ਜ਼ਿਆਦਾ ਠੰਡਾ, ਕਿਉਂਕਿ ਜਦੋਂ ਪਿਛਲੀ ਵਾਰੀ ਵੀ ਆਪਾਂ ਮਣੀਪੁਰ ਘੁੰਮੇ ਆ ਨਾ, ਤਾਂ ਉਦੋਂ ਆਪਾਂ ਨੂੰ ਠੰਡ ਮਿਲੀ ਆ। ਆਰਮੀ ਕੈਂਪ ਵਾਲੇ ਪਾਸੇ ਆਪਾਂ ਰੁਕੇ ਆ, ਉੱਥੇ ਵੀ ਠੰਡ ਹੈਗੀ ਸੀ। ਠੰਡ ਨਾਗਾਲੈਂਡ 'ਚ ਵੀ ਦੱਬ ਕੇ ਪੈਂਦੀ ਆ, ਪਰ ਹਜੇ ਮੌਸਮ ਜਿਹਾ ਇੱਥੇ ਆਇਆ ਨਹੀਂ।
ਸਨਾਈਪਰ ਚੱਕੀ ਫਿਰਦਾ ਸੀ ਬਾਈ, ਦੂਜੀ ਸੀ ਇਹ, ਇਹ ਤਿੱਤਰ ਤੁੱਤਰ ਮਾਰਨ ਵਾਲੀ ਨਹੀਂ ਸੀ। ਇੱਥੇ ਕੀ ਹੋ ਗਿਆ? ਅੱਛਾ, ਗੱਡੀ ਖਰਾਬ ਹੋ ਗਈ। ਇਹ ਸਾਰੀਆਂ ਸਵਾਰੀਆਂ ਉਧਰ ਸ਼ਿਫਟ ਕਰਨਗੇ ਹੁਣ ਇਸ ਗੱਡੀ 'ਚ, ਕਿਉਂਕਿ ਇੱਥੇ ਟਾਟਾ ਸੂਮੋ ਹੀ ਚੱਲਦੀਆਂ ਨੇ ਸਿਰਫ। ਬਾਕੀ ਨਾਗਾਲੈਂਡ ਦੇ ਵਿੱਚ ਪਿੰਡ ਬਹੁਤ ਨੇੜੇ ਨੇੜੇ ਸੀ ਯਾਰ, ਪੰਜਾਂ ਸੱਤਾਂ ਮਿੰਟਾਂ ਬਾਅਦ ਇੱਕ ਪਿੰਡ ਆ ਜਾਂਦਾ ਸੀ। ਤੇ ਨਾਗਾਲੈਂਡ ਦੇ ਵਿੱਚ ਆਬਾਦੀ ਕੁਛ ਮਣੀਪੁਰ ਨਾਲੋਂ ਮੈਨੂੰ ਜ਼ਿਆਦਾ ਲੱਗਦੀ ਹੈ, ਕਿਉਂਕਿ ਮਣੀਪੁਰ ਦੀ ਨੱਬੇ ਪਰਸੈਂਟ ਜਨਤਾ ਇੰਫਾਲ ਵਾਲੀ ਵੈਲੀ ਦੇ ਵਿੱਚ ਹੀ ਰਹਿੰਦੀ ਆ। ਨਾਗਾਲੈਂਡ ਦੇ ਵਿੱਚ ਸਾਰੇ ਕਿਤੇ ਫੈਲੇ ਹੋਏ ਨੇ ਲੋਕ, ਤਾਂ ਕਰਕੇ ਉੱਧਰ ਪਿੰਡ ਬਹੁਤ ਛੇਤੀ ਆ ਜਾਂਦੇ ਸੀ। ਇੱਧਰਲੇ ਪਾਸੇ ਜਦੋਂ ਦੇ ਆਪਾਂ ਚੱਲੇ ਆ, ਹੁਣ ਤੱਕ ਆਪਾਂ ਪੰਦਰਾਂ ਵੀਹ ਕਿਲੋਮੀਟਰ ਆ ਗਏ, ਤਾਂ ਕੋਈ ਪਿੰਡ ਦੇਖਣ ਨੂੰ ਨਹੀਂ ਮਿਲਿਆ। ਇੱਥੇ ਵੀ ਇੱਕ ਚੈੱਕ ਪੋਸਟ ਬਣੀ ਹੋਈ ਆ। ਆਹ ਕਿਹਦਾ ਮੋਟਰਸਾਈਕਲ ਆ? ਪੁੱਛਿਆ ਤਾਂ ਕੁਛ ਹੈ ਨਹੀਂ ਇਹਨਾਂ ਨੇ, ਕਿਉਂਕਿ ਮੈਨੂੰ ਲੱਗਦਾ ਵੀ ਮਣੀਪੁਰ ਤਾਂ ਹਜੇ ਆਪਾਂ ਪਹੁੰਚੇ ਨਹੀਂ ਹੈਗੇ। ਇਹ ਚੈੱਕ ਪੋਸਟ ਇੱਥੇ ਕੀ ਕਰਦੀ ਸੀ ਕੋਈ ਪਤਾ ਨਹੀਂ। ਹਜੇ ਆਪਾਂ ਪੇਰਨ ਪਹੁੰਚਣਾ, ਪੇਰਨ ਤੋਂ ਬਾਅਦ ਚੈੱਕ ਪੋਸਟ ਆਉਣ ਦਾ ਤਾਂ ਕੰਮ ਬਣਦਾ ਕੋਈ, ਪਰ ਇੱਥੇ ਚੈੱਕ ਪੋਸਟ ਹੋਣ ਦਾ ਮਤਲਬ ਇਹ ਹੈ ਕਿ ਏਰੀਆ ਇਹ ਕੁਝ ਜ਼ਿਆਦਾ ਸੇਫ ਨਹੀਂ ਹੈਗਾ, ਕਿਉਂਕਿ ਕੱਲ੍ਹ ਸਾਨੂੰ ਆਰਮੀ ਵਾਲਿਆਂ ਨੇ ਵੀ ਕਿਹਾ, ਕਹਿੰਦਾ ਵੀ ਇੱਧਰ ਕਿੱਧਰ ਤੁਸੀਂ ਖਤਰਨਾਕ ਏਰੀਆ 'ਚ ਘੁੰਮਦੇ ਫਿਰਦੇ ਹੋ। ਅਸੀਂ ਤਾਂ ਚਲੋ ਆਪਦੇ ਅਕੋਰਡਿੰਗ ਜਿਹੜੇ ਸਾਨੂੰ ਲੋਕ ਜਿੱਥੇ ਲੈ ਜਾਂਦੇ ਨੇ ਅਸੀਂ ਉਹਦੇ ਅਕੋਰਡਿੰਗ ਘੁੰਮ ਰਹੇ ਹਾਂ, ਪਰ ਆਰਮੀ ਵਾਲਿਆਂ ਨੂੰ ਇਹ ਚੀਜ਼ ਦਾ ਵੱਧ ਪਤਾ ਵੀ ਇਹ ਏਰੀਆ ਥੋੜ੍ਹਾ ਜਿਹਾ ਸੇਫ ਨਹੀਂ ਹੈਗਾ, ਇੱਥੇ ਜਿਹੜੇ ਉਗਰਵਾਦੀ ਨੇ ਉਹਨਾਂ ਦਾ ਗੜ੍ਹ ਆ ਇਹ। ਪੇਰਨ ਰਹਿ ਗਿਆ ਜੀ ਤੇਈ ਕਿਲੋਮੀਟਰ, ਜਿੱਥੋਂ ਆਪਾਂ ਚੱਲੇ ਸੀ ਉੱਥੋਂ ਮਤਲਬ ਚਾਲੀ ਪੰਤਾਲੀ ਕਿਲੋਮੀਟਰ ਹੋਣਾ। ਪਿੱਛੇ ਪੇਰਨ ਦਾ ਬੋਰਡ ਲੱਗਿਆ ਹੋਇਆ ਸੀ, ਤੇਈ ਕਿਲੋਮੀਟਰ ਰਹਿ ਗਿਆ। ਜਿਹੜੇ ਉਹ ਸਾਹਮਣੇ ਪਹਾੜ ਦੇਖ ਰਹੇ ਆਪਾਂ, ਉੱਚੇ ਉੱਚੇ ਸਕਰੀਨ 'ਚ ਦਿਖ ਰਹੇ ਨੇ ਕਾਲੀਆਂ ਕਾਲੀਆਂ ਲਾਈਨਾਂ ਜੀਆਂ, ਉਹ ਪਹਾੜ ਨੇ ਬਹੁਤ ਸੰਘਣੇ ਜੰਗਲਾਂ ਵਾਲੇ, ਤੇ ਉਹ ਸਾਰੇ ਮਣੀਪੁਰ ਦੇ ਵਿੱਚ ਨੇ। ਹੈ ਤਾਂ ਨਾਗਾਲੈਂਡ ਵੀ ਸਾਰਾ ਪਹਾੜੀ ਏਰੀਆ, ਪਰ ਇੱਥੇ ਥੋੜ੍ਹਾ ਜਿਹਾ ਪਲੇਨ ਆ। ਇਦੋਂ ਜਿਹੜੇ ਪਹਾੜ ਸ਼ੁਰੂ ਹੋਣਗੇ ਉਹ ਮਣੀਪੁਰ ਦੇ ਹੀ ਸ਼ੁਰੂ ਹੋਣਗੇ। ਦਰਖਤ ਦਰੁਖਤ ਵੱਢੀ ਜਾਂਦੇ ਨੇ ਵੀ, ਸੜਕਾਂ ਸੁੜਕਾਂ ਮਾੜੀਆਂ ਮੋਟੀਆਂ ਚੌੜੀਆਂ ਕਰੀ ਜਾਂਦੇ ਨੇ। ਇੱਥੇ ਵੀ ਕਿਤੇ ਨਾ ਕਿਤੇ ਸ਼ਹਿਰਾਂ ਵਾਲਿਆਂ ਦੀ ਲੋਕਾਂ ਦੀ ਜ਼ਿੰਦਗੀ ਤੇ ਪਿੰਡਾਂ ਵਾਲਿਆਂ ਦੇ ਲੋਕਾਂ ਦੀ ਜ਼ਿੰਦਗੀ ਦਾ ਫਰਕ ਆ। ਹਾਂਜੀ ਭਾਜੀ,
ਫੁੱਲ ਹੋ ਗਈ।
ਮੈਮਰੀ ਫੁੱਲ ਹੋ ਗਈ।
ਇੱਥੇ ਚੱਲ ਰਿਹਾ ਸੜਕਾਂ ਸਾਫ਼ ਕਰਨ ਦਾ ਕੰਮ। ਓਏ ਹੋਏ, ਜਮੀ ਹਨੇਰਾ ਕਰਤਾ। ਸੜਕਾਂ ਬਣੀ ਜਾਂਦੀਆਂ ਨਾਗਾਲੈਂਡ ਤੇ ਮਣੀਪੁਰ ਨੂੰ ਜਾਣ ਵਾਲੀ ਸੜਕਾਂ ਨਾ ਇਹ। ਬਸ ਇਹ ਵੀ ਮੈਂ ਕਹਿੰਦਾ ਵੀ ਇਸੇ ਇਸੇ ਸਾਲ 'ਚ ਹੀ ਆ, ਦੋ ਤਿੰਨ ਮਹੀਨਿਆਂ 'ਚ ਬਣਾ ਦੇਣਗੇ, ਲੁੱਕ ਪਾਉਣ ਲੱਗ ਜਾਣਗੇ। ਬਾਕੀ ਸਾਰਾ ਕੰਮ ਇਹਨਾਂ ਨੇ ਕਰਤਾ, ਨਿਬੇੜਤਾ। ਕਿਉਂਕਿ ਮੇਨ ਜਦੋਂ ਸੜਕ ਬਣਾਉਣ ਦਾ ਕੰਮ ਸਭ ਤੋਂ ਜ਼ਿਆਦਾ ਟਾਈਮ ਪਤਾ ਕਿਹੜੀ ਚੀਜ਼ ਦਾ ਲੱਗਦਾ? ਜਦੋਂ ਸਾਈਡਾਂ ਤੋਂ ਪਹਾੜ ਭੰਨ ਕੇ ਉਹਨਾਂ ਨੇ ਸੜਕ ਚੌੜੀ ਕਰਨੀ ਹੁੰਦੀ ਆ। ਉਹ ਸਾਹਮਣੇ ਬੋਰਡ ਲੱਗਿਆ ਹੋਇਆ, ਉਹ ਤੇ ਲਿਖਿਆ ਹੋਇਆ ਭਈ ਭਾਲੂ, ਹਿਰਨ ਤੇ ਲੈਪੜ ਤੁਹਾਨੂੰ ਇਹਨਾਂ ਜੰਗਲਾਂ ਦੇ ਵਿੱਚ ਦੇਖਣ ਨੂੰ ਮਿਲ ਸਕਦੇ ਨੇ, ਉਹਨਾਂ ਦਾ ਸ਼ਿਕਾਰ ਨਾ ਕਰੋ। ਕਿੱਡਾ ਫਰਕ ਹੈ ਹਨਾ ਏਰੀਏ ਦਾ। ਜਦੋਂ ਆਪਾਂ ਹਿਮਾਚਲ ਵਾਲੇ ਪਾਸੇ ਘੁੰਮਣ ਜਾਂਦੇ ਆ, ਉੱਤਰਾਖੰਡ ਵਾਲੇ ਪਾਸੇ ਘੁੰਮਣ ਜਾਂਦੇ ਆ, ਜਾਂ ਫਿਰ ਉੱਤਰ ਪ੍ਰਦੇਸ਼ ਦਾ ਜਿਹੜਾ ਪੀਲੀਭੀਤ ਵਾਲਾ ਏਰੀਆ, ਉਧਰ ਬੋਰਡ ਲੱਗੇ ਹੁੰਦੇ ਨੇ ਭਾਈ ਇਹ ਲੈਪੜ ਲੰਘਦੇ ਨੇ ਇੱਥੋਂ ਦੀ, ਜਾਂ ਹਾਥੀ ਲੰਘਦੇ ਨੇ, ਜਾਂ ਭਾਲੂ ਲੰਘਦੇ ਨੇ, ਬਈ ਆਪਦਾ ਰਾਤ ਨੂੰ ਧਿਆਨ ਨਾਲ ਸਫ਼ਰ ਕਰਿਓ। ਇੱਥੇ ਲਿਖਿਆ ਹੋਇਆ ਵੀ ਇੱਥੇ ਇਹ ਜਾਨਵਰ ਹੈਗੇ ਨੇ, ਪਰ ਤੁਸੀਂ ਉਹਨਾਂ ਦਾ ਸ਼ਿਕਾਰ ਨਾ ਕਰ ਲਿਓ। ਉੱਥੇ ਆਪਾਂ ਨੂੰ ਬਚਣ ਨੂੰ ਕਹਿੰਦੇ ਨੇ, ਇੱਥੇ ਇਹ ਲਿਖਿਆ ਹੋਇਆ ਵੀ ਜਾਨਵਰਾਂ ਨੂੰ ਕੁਛ ਕਿਹਾ ਹੋਣਾ, ਉਹਨਾਂ ਨੂੰ ਮਾਫ ਕਰ ਦਿਓ। ਕਿੱਡਾ ਸੋਹਣਾ ਵਿਊ ਪੁਆਇੰਟ ਆ। ਉਹ ਦੇਖੋ ਸਾਹਮਣੇ ਬੱਦਲ ਕਿਵੇਂ ਲੱਗ ਰਿਹਾ ਸਿੱਧਾ। ਇਹੋ ਜਿਹੇ ਬੱਦਲ ਲਦਾਖ ਵਾਲੇ ਪਾਸੇ ਦੇਖਣ ਨੂੰ ਮਿਲਦੇ ਨੇ। ਉਹ ਦੇਖੋ ਸਾਹਮਣੇ ਇਕੱਲਾ ਹੀ ਉੱਡ ਰਿਹਾ ਹਵਾ 'ਚ, ਰਾਵਣ ਦੇ ਰੱਥ ਵਰਗਾ ਲੱਗਦਾ ਆ। ਭਾਈ ਓਏ, ਐਮਾਜ਼ੋਨ ਦੇ ਜੰਗਲ ਵਾਲਾ ਮਾਹੌਲ ਇੱਧਰ ਤਾਂ ਜਮਾ। ਇਹ ਇੱਧਰਲੇ ਪਾਸੇ ਜਿਵੇਂ ਜਿਵੇਂ ਆਪਾਂ ਜਾ ਰਹੇ ਹਾਂ ਨਾ, ਉਹ ਸਾਰਾ ਪਾਸਾ ਮਣੀਪੁਰ ਵਾਲਾ। ਤੇ ਜਿਹੜੀ ਆ ਸਾਹਮਣੇ ਦੇਖੋ ਬੱਦਲ ਦੀ ਛਾਂ ਪੈ ਰਹੀ ਹੈ ਨਾ, ਕਿੱਡੀ ਘੈਂਟ ਲੱਗ ਰਹੀ ਹੈ। ਇੱਥੇ ਹੀ ਪੋਲਿਊਸ਼ਨ ਬਹੁਤ ਘੱਟ ਆ, ਬਹੁਤ ਜ਼ਿਆਦਾ ਘੱਟ। ਤੇ ਮਣੀਪੁਰ ਦਾ ਜਿਹੜਾ ਬਾਰਡਰ ਆ, ਉਹ ਸਾਰਾ ਇੱਥੋਂ ਪੰਦਰਾਂ ਕਿਲੋਮੀਟਰ ਆ, ਮਤਲਬ ਅੱਧੇ ਘੰਟੇ ਦਾ ਰਾਹ ਦਿਖਾ ਰਿਹਾ। ਸੜਕ ਵੀ ਕੋਈ ਜ਼ਿਆਦਾ ਖਰਾਬ ਨਹੀਂ ਹੈਗੀ। ਉਸ ਤੋਂ ਬਾਅਦ ਫਿਰ ਆਪਾਂ ਅੱਗੇ ਦੀ ਅੱਗੇ ਜਿਵੇਂ ਦਾ ਵੀ ਹੋਊਗਾ ਸਫ਼ਰ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਜਾਵਾਂਗੇ। ਬਾਕੀ ਇਹ ਇੱਕ ਵਿਊ ਪੁਆਇੰਟ ਜਿਹਾ ਬਣਿਆ ਹੋਇਆ, ਇੱਥੇ ਲੋਕ ਆ ਕੇ ਖੜੀ ਜਾਂਦੇ ਨੇ। ਸੋਹਣਾ ਵਿਊ ਪੁਆਇੰਟ ਆ ਵੈਸੇ। ਤੇ ਮੈਪ ਦੇ ਉੱਤੇ ਵੀ ਇਹਨੂੰ ਮਣੀਪੁਰ ਵਿਊ ਪੁਆਇੰਟ ਕਰਕੇ ਮਾਰਕ ਕੀਤਾ ਹੋਇਆ। ਇਸ ਵਿਊ ਪੁਆਇੰਟ ਨੂੰ ਜਿੱਥੇ ਆਪਾਂ ਹੁਣ ਖੜੇ ਸੀ ਨਾ, ਇਸ ਵਿਊ ਪੁਆਇੰਟ ਨੂੰ ਮਣੀਪੁਰ ਵਿਊ ਪੁਆਇੰਟ ਤਾਂ ਕਿਹਾ ਜਾਂਦਾ ਕਿਉਂਕਿ ਇੱਥੋਂ ਸਾਰਾ ਉਹ ਮਣੀਪੁਰ ਦਿਖ ਰਿਹਾ ਸੀ। ਉਹ ਜੰਗਲ ਸੀ ਨਾ ਜਿਹੜੇ, ਕੁਛ ਕੁ ਕਿਲੋਮੀਟਰ ਬਾਅਦ ਉਹ ਮਣੀਪੁਰ ਦਿਖਣਾ ਸਟਾਰਟ ਹੋ ਜਾਂਦਾ। ਨੰਗੀ ਅੱਖ ਨਾਲ ਜਦੋਂ ਆਪਾਂ ਸਿੱਧਾ ਦੇਖਦੇ ਹਾਂ ਤਾਂ ਆਪਾਂ ਨੂੰ ਪਹਾੜਾਂ ਦੇ ਵਿੱਚੋਂ ਥਾਂ ਨੇੜੇ ਲੱਗਦੀ ਆ, ਪਰ ਜਦੋਂ ਆਪਾਂ ਉਹਨਾਂ ਜੰਗਲਾਂ ਵਿੱਚ ਦੀ ਜਾਵਾਂਗੇ ਤਾਂ ਪਹਾੜਾਂ ਵਿੱਚ ਦੀ ਰਾਹ ਹੈ, ਘੁੰਮ ਘੁੰਮ ਕੇ ਜਾਊਗਾ ਤਾਂ ਕਿਲੋਮੀਟਰ ਫਿਰ ਵੱਧ ਜਾਂਦੇ ਨੇ। ਆਹ ਦੇਖੋ, ਹੁਣ ਮੈਂ ਤੁਹਾਨੂੰ ਦੁਬਾਰੇ ਦਿਖਾਵਾਂ।
ਇਹ ਸੈਲਫ ਪੇਡ ਵਾਲੀ ਦੁਕਾਨ ਆ, ਇੱਥੋਂ ਸਮਾਨ ਚੱਕੋ, ਸਾਹਮਣੇ ਬਾਕਸ ਲੱਗਿਆ ਹੋਇਆ ਤੇ ਉਹਦੇ ਵਿੱਚ ਪੈਸੇ ਪਾ ਦਿਓ। ਨਾ ਨਾ, ਇਹ ਸਬਜ਼ੀ ਵਾਲੀ ਦੁਕਾਨ ਆ, ਸੈਲਫ ਪੇ ਵਾਲੀ। ਲੋ ਜੀ, ਪੈਰਨ ਸ਼ਹਿਰ ਆਪਾਂ ਪਹੁੰਚ ਗਏ ਹਾਂ ਜੀ, ਜਿੱਥੇ ਪਿਛਲੇ ਪੰਜ ਦਿਨਾਂ ਤੋਂ ਆਪਾਂ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਰਾਹ ਦੇ ਵਿੱਚ ਕੋਈ ਨਾ ਕੋਈ ਆਪਾਂ ਨੂੰ ਵੀਰ ਭੈਣ ਭਰਾ ਮਿਲ ਜਾਂਦਾ ਸੀ, ਜਿਹੜਾ ਕਹਿੰਦਾ ਸੀ ਸਾਡੇ ਨਾਲ ਸਾਡੇ ਘਰੇ ਚੱਲੋ, ਸਾਡਾ ਕਲਚਰ ਦੇਖੋ, ਸਾਡਾ ਰਹਿਣ ਸਹਿਣ ਦੇਖੋ। ਤਾਂ ਕਰਕੇ ਪੈਰਨ ਪਹੁੰਚਣ ਤੇ ਸਾਨੂੰ ਪੰਜ ਦਿਨ ਲੱਗੇ। ਹੁਣ ਇੱਥੇ ਇੱਕ ਦੇਖੀਏ ਕੋਈ ਰੈਸਟੋਰੈਂਟ ਚਾਹ ਪਾਣੀ ਵਾਲਾ, ਤੇ ਮਾੜੀ ਜਿਹੀ ਇੱਧਰਲੇ ਪਾਸੇ ਹੁਣ ਠੰਡ ਵੀ ਹੋ ਗਈ, ਰੇਨਕੋਟ ਕੱਢ ਕੇ ਪਾ ਲਈਏ, ਕਿਉਂਕਿ ਮੈਂ ਕੋਟ ਤਾਂ ਕੱਢਿਆ ਨਹੀਂ ਹੈ, ਕੋਟ 'ਚ ਫਿਰ ਬਾਹਲੀ ਗਰਮੀ ਲੱਗੂਗੀ। ਰੇਨਕੋਟ ਪਾ ਲੈਂਦਾ, ਰੇਨਕੋਟ ਕੰਮ ਕਰਦਾ ਵਿੰਡ ਚੀਟਰ ਦਾ, ਹਵਾ ਨਹੀਂ ਕ੍ਰਾਸ ਹੋਣੀ। ਪੈਰਨ ਸ਼ਹਿਰ ਆਪਾਂ ਪਿੱਛੇ ਛੱਡ ਕੇ ਆਏ ਆ, ਉਸ ਤੋਂ ਬਾਅਦ ਐਵੇਂ ਦਾ ਰਾਹ ਜਾ ਰਿਹਾ। ਮੈਂ ਕਿਹਾ ਚਲੋ ਇੱਕ ਜਣਾ ਲੰਘ ਜੇ ਪਹਿਲਾਂ, ਫਿਰ ਮੈਂ ਲੰਘੂਗਾ, ਕਿ ਰਾਹ ਦੇ ਵਿੱਚ ਫਿਰ ਬ੍ਰੇਕ ਲਾਉਣੇ ਥੋੜ੍ਹੇ ਜਿਹੇ ਔਖੇ ਹੋ ਜਾਣਗੇ। ਚਲੋ ਜੀ, ਇੱਥੋਂ ਮੈਨੂੰ ਲੱਗਦਾ ਵੀ ਇੱਥੋਂ ਮੈਨੂੰ ਲੱਗਦਾ ਵੀ ਮਣੀਪੁਰ ਦਾ ਬਾਰਡਰ ਸ਼ੁਰੂ ਹੋ ਗਿਆ। ਵੈਸੇ ਮੈਪ ਤਾਂ ਅਸੀਂ ਕੋਈ ਦੇਖਿਆ ਨਹੀਂ ਹੈਗਾ, ਪਰ ਚੈੱਕ ਪੋਸਟ ਇੱਥੇ ਹੈਗੀ ਸੀ, ਪਰਮਿਟ ਪੁਰਮਿਟ ਇਹਨਾਂ ਨੇ ਕੋਈ ਨਹੀਂ ਚੈੱਕ ਕੀਤਾ। ਅੱਜ ਥਾਂ ਥਾਂ ਤੇ ਗੱਡੀਆਂ ਹੀ ਖਰਾਬ ਹੋਈ ਜਾਂਦੀਆਂ ਨੇ ਇਹਨਾਂ ਦੀਆਂ। ਇੱਕ ਟਾਟਾ ਸੂਮੋ ਆਹ ਖਰਾਬ ਖੜੀ ਆ, ਥੱਲੇ ਬੜੇ ਹੋਏ ਨੇ ਇਹਦੇ। ਅੱਜ ਟਾਟਾ ਸੂਮੋ ਤੇ ਸ਼ਨੀ ਭਾਰੀ ਆ। ਲਓ ਜੀ, ਬੀ ਆਰ ਓ ਵਾਲਿਆਂ ਦਾ ਬੋਰਡ ਲੱਗਿਆ ਹੋਇਆ, welcome to Manipur. ਜਦੋਂ ਇੱਧਰਲੇ ਪਾਸੇ ਜ਼ਿਆਦਾਤਰ ਬਾਰਡਰ ਪਤਾ ਕਿਵੇਂ ਹੁੰਦੇ ਨੇ ਸਟੇਟਾਂ ਦੇ, ਨਦੀਆਂ ਦੇ ਉੱਤੇ ਹੀ ਬਣੇ ਹੁੰਦੇ ਨੇ। ਜਦੋਂ ਕੋਈ ਨਦੀ ਵਾਲਾ ਪੁਲ ਤੁਸੀਂ ਕ੍ਰਾਸ ਕੀਤਾ, ਨਾਲ ਦੀ ਨਾਲ ਅਗਲੀ ਸਟੇਟ ਸ਼ੁਰੂ ਹੁੰਦੀ ਹੈ।
जा रहा है रास्ता आगे तो अभी वर्क चल रहा है, आगे क्लियर आगे क्लियर नहीं है, अभी तो चालू कर रहे हैं रास्ता को।
ਸਾਰਾ ਬਲੌਕ ਹੈ ਰਸਤਾ। पीछे का पीछे कहाँ से?
ये पाँच सौ मीटर पीछे से।
पाँच सौ मीटर पीछे से।
पीबी से आए हो?
पंजाब से।
तो हम भी तो उधर के हरियाणा अम्बाला को।
अच्छा, हरियाणा अम्बाला, ठीक है। ਲੋ ਭਾਈ,
आगे से ना थोड़ा ऊपर जाके गांव से निकलेगा, फिर रोड पे चढ़ जाएंगे आप।
ਠੀਕ ਹੈ। ਲੈ ਮੈਂ ਘੁਮਾ ਲਾਂ ਯਾਰ। ਇਹ ਆ ਜੀ ਉਹ ਰਾਹ ਜਿਹੜਾ ਕਹਿੰਦੇ ਉੱਪਰ ਨੂੰ ਜਾਣਾ।
ਲੋ ਜੀ, ਮਨੀਪੁਰ ਦੇ ਸੰਘਣੇ ਜੰਗਲਾਂ ਦੇ ਵਿੱਚ ਪਹੁੰਚ ਗਏ ਆਪਾਂ ਤੇ ਹਨੇਰਾ ਹੋਣ ਵਾਲਾ ਹੀ ਆ, ਚਾਰ ਵਜੇ ਦਾ ਟਾਈਮ ਹੋ ਗਿਆ। ਤੇ ਜਿੱਥੇ ਕਿਤੇ ਵੀ ਆਪਾਂ ਨੂੰ ਟਿਕਾਣਾ ਮਿਲਦਾ ਲੱਭਣ ਦੀ ਕੋਸ਼ਿਸ਼ ਕਰੀਏ ਤੇ ਟਿਕਣ ਦੀ ਕੋਸ਼ਿਸ਼ ਕਰੀਏ। ਚੱਲਦੇ ਚੱਲਦੇ ਦੇਖੋ ਮੋਟਰਸਾਈਕਲ ਤੇ ਕੀ ਆ ਗਿਆ ਹੱਥ 'ਚ। ਲੋ ਜੀ, welcome to Thamphung village, Senapati, Manipur. Senapati district ਹੈ ਜੀ। ਹੁਣ ਦੇਖਦੇ ਆ, ਇਹ ਪਿੰਡ ਤਾਂ ਹੈਗਾ, ਇਸ ਤੋਂ ਬਾਅਦ ਕੁਝ ਬਣੂ ਨਾ ਬਣੂ ਕੋਈ ਪਤਾ ਨਹੀਂ। ਕੀ ਪਲਾਨ ਆ ਹੁਣ?
कल्चर ਲੱਭੀਏ।
ਅੱਗੇ ਚੱਲੀਏ,
ਕਲਚਰ ਲੱਭੀਏ।
ਕਲਚਰ ਦੇਖਣਾ। ਕਲਚਰ ਦੇਖਣ ਵਾਸਤੇ ਬੰਦਾ ਲੱਭਣਾ ਪੈਣਾ। ਕੀ ਕਹਿੰਦਾ ਬਾਈ?
आगे स्कूल बिल्डिंग है, वहाँ भी लगा सकते हैं।
ਇਸ ਸਾਈਡ ਉੱਪਰ ਜਾ ਕੇ, ਠੀਕ ਹੈ। ਪਹਿਲਾਂ ਆਪਾਂ ਰੈਸਟੋਰੈਂਟ 'ਚ ਨਾ ਫੜ ਲਈਏ ਸਮਾਨ। ਬਾਈ ਨੂੰ ਕਹ ਪੰਜ ਮਿੰਟ ਖੜ ਜਾ।
रेस्टोरेंट नहीं, शॉप है, दुकान से दूध दूध ले सकते हो।
ਹਾਂ, ਇਹਨੂੰ ਕਹ ਪੰਜ ਮਿੰਟ ਖੜ ਜਾ।
दूध मिल्क लेके आता है उधर से।
अभी वो आगे आप लोग का सामान रख लो।
हाँ। वो कहते हैं सामान रख लो, फिर आ जाइए।
ਚੱਲ ਠੀਕ ਆ।
सेटिंग देख लो ना ਵਧੀਆ।
ਚਲੋ ਜੀ, Senapati district, New Thamphung village. ਬਾਈ ਨੇ ਕਿਹਾ ਵੀ ਉੱਪਰ ਜਾ ਕੇ ਇੱਕ ਸਕੂਲ ਦੀ ਬਿਲਡਿੰਗ ਆ, ਉੱਥੇ ਟੈਂਟ ਲਾ ਲਓ। ਖਾਣ ਪੀਣ ਦਾ ਰੈਸਟੋਰੈਂਟ ਤਾਂ ਇੱਥੇ ਕੋਈ ਨਹੀਂ ਹੈਗਾ। ਆਪਾਂ ਬਸ, ਹਾਂਜੀ
टर्निंग होगा, टर्निंग बैठो आप।
ਠੀਕ ਹੈ। ਲੋ ਜੀ, ਸਕੂਲ ਦੀ ਬਿਲਡਿੰਗ 'ਚ ਆ ਗਏ ਆਪਾਂ। ਇੱਥੇ ਬਾਈ ਹੋਰਾਂ ਨੇ ਕਿਹਾ ਟੈਂਟ ਲਾ ਲਓ ਬਾਈ। ਲੋ ਜੀ, ਮੋਟਰਸਾਈਕਲ ਆਪਾਂ ਸਾਹਮਣੇ ਖੜੇ ਕਰਤੇ। ਇਹ ਆਪਣਾ ਕਮਰਾ, ਇੱਥੋਂ ਆਪਾਂ ਬੈਂਚ ਪਰੇ ਕਰਕੇ ਇੱਥੇ ਟੈਂਟ ਲਾ ਲਾਂਗੇ। ਪਹਿਲਾਂ ਮੈਨੂੰ ਲੱਗਿਆ ਵੀ ਸਕੂਲ ਆ ਕਿਤੇ, ਸਵੇਰੇ ਛੇਤੀ ਜਾਣਾ ਪਊ, ਪਰ ਬਾਈ ਕਹਿੰਦੇ ਵੀ ਇਹ ਸਕੂਲ ਬੰਦ ਆ, ਇੱਥੇ ਸਟੂਡੈਂਟ ਹੁਣ ਪੜ੍ਹਦੇ ਨਹੀਂ ਹੈਗੇ। ਇੱਕ ਇੱਧਰਲੇ ਪਾਸੇ ਕਮਰਾ।
ਨੇ ਸਕੂਲ ਚ, ਪਰ ਹਾਲੇ ਸਕੂਲ ਬੰਦ ਹੈ।
ਸਕੂਲ ਬੰਦ ਆ?
ਸਕੂਲ ਬੱਚੇ, ਛੋਟੇ ਬੱਚੇ ਦਾ ਸਕੂਲ ਹੈ, ਹਾਲੇ ਸਕੂਲ ਬੰਦ ਹੈ।
ਅੱਛਾ, ਸਕੂਲ ਬੰਦ ਆ ਕਹਿੰਦੇ ਹਜੇ, ਤੇ ਜਵਾਕ ਜੂਕ ਇੱਥੇ ਆਉਣੇ ਨਹੀਂ ਹੈਗੇ ਸਵੇਰੇ। ਮਤਲਬ ਆਪਾਂ ਆਰਾਮ ਨਾਲ ਉੱਠ ਖੜਾਂਗੇ। ਇੱਥੋਂ ਥੱਲੇ ਜਾ ਕੇ ਉਹ ਬਾਥਰੂਮ ਆ, ਉਹ ਕੀ ਆ ਪਰਲੇ ਪਾਸੇ?
ਸਾਹਮਣੇ ਵੀ ਬਾਥਰੂਮ।
ਉਹ ਵੀ ਸਕੂਲ ਆ ਕੋਈ?
ਇਹ ਸਕੂਲ ਦੀ ਦੋਨੋਂ ਪ੍ਰਾਪਰਟੀ ਨੇ।
ਅੱਛਾ।
ਉਹ ਨੀਚੇ ਥੱਲੇ ਕਿਸੇ ਦਾ ਘਰ ਵੀ ਹੈ।
ਚੱਲ ਠੀਕ ਆ ਬਾਈ। ਬਾਕੀ ਇੱਥੇ ਨੇੜੇ ਇੱਕ ਦੁਕਾਨ ਆ, ਉੱਥੋਂ ਜਾ ਕੇ ਦੁੱਧ ਤੇ ਮੈਗੀਆਂ ਆਪਣੇ ਕੋਲ ਹੈਗੀਆਂ ਨੇ, ਬਿਸਕੁਟ ਬੁਸਕੁਟ ਹੋਰ ਫੜ ਲਿਆਵਾਂਗੇ ਹਨਾ।
ਠੀਕ ਆ। ਤੇ ਜਗ੍ਹਾ ਦਾ ਨਾਮ ਹੈਗਾ ਜੀ ਤਾਮਫੁੰਗ, ਤਾਮਫੁੰਗ, ਸੇਨਾਪਤੀ ਡਿਸਟ੍ਰਿਕਟ, Manipur. Motorcycle school 'ਚ ਖੜੇ ਕਰਨ ਤੋਂ ਬਾਅਦ ਆਪਾਂ ਇੱਕ ਦੁਕਾਨ ਖੋਲ੍ਹੀ ਹੈ, ਇੱਥੇ ਸਮਾਨ ਲੈਣ ਆ ਗਏ ਤੇ ਦੁੱਧ ਲੈ ਲਿਆ, ਨੂਨ ਲੈ ਲਿਆ। ਵੈਸੇ ਤਾਂ ਆਪਾਂ ਨੂੰ ਮੈਗੀ ਖਾ ਕੇ ਸਾਰਨਾ ਪੈਣਾ, ਕਿਉਂਕਿ ਟਮਾਟਰ ਟਮੂਟਰ ਪਿਆਜ਼ ਪੂਜ ਇੱਥੇ ਕੁਝ ਨਹੀਂ ਹੈਗਾ। ਆ ਸਾਹਮਣੇ ਤਿੰਨ ਬੋਤਲਾਂ ਪਾਣੀ ਦੀਆਂ। ਬਾਕੀ ਇੱਥੋਂ ਦੇ ਲੋਕਲ ਲੋਕ ਹੈਗੇ ਸੀ, ਉਹ ਕਹਿੰਦੇ ਵੀ ਜੇ ਤੁਸੀਂ ਰਾਤ ਨੂੰ ਕੁਝ ਖਾਣਾ ਪੀਣਾ ਤਾਂ ਤੁਹਾਡੇ ਵਾਸਤੇ ਅਸੀਂ ਪਾਣੀ ਪਹੁੰਚਦਾ ਕਰ ਦਾਂਗੇ, ਉਬਲਿਆ ਹੋਇਆ ਪਾਣੀ। ਇੱਥੇ ਉਬਲਿਆ ਹੋਇਆ ਪਾਣੀ ਬਾਅਦ ਚੋਂ ਰੋਟੀ ਰੋਟੀ ਬਣਾਉਣ ਵਾਸਤੇ ਵਰਤਦੇ ਨੇ।
ਤੁਸੀਂ
ਚਲੋ, ਇਸ 'ਚ ਦੋ ਘੁੱਟਾਂ ਲੈ ਲਾਂਗੇ ਬਸ, ਸਪੈਸ਼ਲ ਨਹੀਂ ਪੀਣਾ। ਚਲੋ ਜੀ, ਲੋ ਜੀ ਭਾਈ, ਲੋਕਲ ਬੰਦਿਆਂ ਦੇ ਆਪਾਂ ਘਰੇ ਆ ਗਏ ਆ। ਭਾਈ ਆ ਇਹਨਾਂ ਦੀ ਇੱਥੋਂ ਦੀ ਲੋਕਲ ਰਸੋਈ ਆ, ਇੱਧਰਲੇ ਪਾਸੇ ਅੱਗ ਚੱਲੀ ਜਾਂਦੀ ਆ। ਆ ਸਾਡੇ ਦੀਦੀ ਨੇ ਨਾਲ ਬੱਚਾ, ਇੱਥੇ ਬੱਚਾ ਐ ਬੰਨ ਕੇ ਰੱਖਦੇ ਨੇ ਪਿਛਲੇ ਪਾਸੇ, ਹਮਾਰੇ ਗੋਦੀ ਮੇ ਉਠਾਤੇ ਹੈ ਨਾ, ਤੋ ਇੱਥੇ ਜਦੋਂ ਕੰਮ ਕੁਮ ਕਰਦੇ ਨੇ ਐ ਬੰਨ ਕੇ ਰੱਖਦੇ ਨੇ, ਨਾਲੇ ਜਵਾਕ ਸੁੱਤਾ ਪਿਆ, ਕੋਈ ਪ੍ਰੋਬਲਮ ਨਹੀਂ ਉਹਨੂੰ। ਚਾਹ ਬਣਾਉਣ ਵਾਸਤੇ ਆਪਾਂ ਦੁੱਧ ਲਿਆ ਸੀ ਤੇ ਦੀਦੀ ਕਹਿੰਦੇ ਵੀ ਤੁਹਾਨੂੰ ਅਸੀਂ ਚਾਹ ਬਣਾ ਕੇ ਦੇ ਦਿੰਨੇ ਆ। ਤੇ ਆਪਾਂ ਵੀ ਵੈਸੇ ਦੁੱਧ ਉਹ ਚਾਹ ਬਣਾਉਣ ਵਾਸਤੇ ਲਿਆ ਸੀ ਤੇ ਉਹੀ ਦੁੱਧ ਆਪਾਂ ਦੀਦੀ ਹੋਰਾਂ ਨੂੰ ਦਿੱਤਾ। ਇਹ ਕਹਿੰਦੇ ਵੀ ਤੁਹਾਨੂੰ ਤਿਆਰ ਕਰਕੇ ਦੇ ਦਿੰਨੇ, ਇੱਥੇ ਹੀ ਬਹਿ ਕੇ ਪੀ ਲੈਂਦੇ ਆ। ਫਿਰ ਉਦੋਂ ਤੱਕ ਥੋੜੀ ਜਿਹੀ ਭੁੱਖ ਮਰ ਜੂਗੀ, ਘੰਟੇ ਤੱਕ ਆਪਾਂ ਕੁਝ ਖਾਣ ਪੀਣ ਨੂੰ ਬਣਾ ਲਾਂਗੇ। ਠੀਕ ਹੈ ਸਰ?
ਹੂੰ, ਸਹੀ ਬਾਤ ਹੈ।
ਚਲੋ ਠੀਕ ਹੈ। ਚੁੱਲ੍ਹੇ ਵਾਲੀ ਚਾਹ ਇੱਧਰ ਹੀ ਪੀਣ ਨੂੰ ਮਿਲ ਰਹੀ ਹੈ, ਪੰਜਾਬ 'ਚ ਤਾਂ ਹੁਣ ਕੰਮ ਘਟ ਗਿਆ ਜਮਾਂ। ਲੋ ਜੀ, ਟੈਂਟ ਆਪਾਂ ਲਾ ਲਏ ਕਮਰੇ ਦੇ ਵਿੱਚ। ਮੌਸਮ ਇੱਥੇ ਠੀਕ ਠਾਕ ਆ, ਬਾਹਲੀ ਗਰਮੀ ਨਹੀਂ ਹੈਗੀ, ਨਾ ਬਾਹਲੀ ਠੰਡ ਆ, ਮਤਲਬ ਸਲੀਪਿੰਗ ਬੈਗ ਨਾਲ ਆਪਣਾ ਕੰਮ ਚੱਲ ਜੂਗਾ। ਜਿੰਨਾ ਜਿੰਨਾ ਕੁ ਸਮਾਨ ਦੀ ਆਪਾਂ ਨੂੰ ਲੋੜ ਸੀ ਓਨਾ ਲਾ ਲਿਆ, ਬਾਕੀ ਮੋਟਰਸਾਈਕਲ ਤੇ ਲੱਦਿਆ ਹੋਇਆ। ਅ, ਹੁਣ ਜਿਨ੍ਹਾਂ ਦੇ ਘਰੇ ਆਪਾਂ ਚਾਹ ਪੀਤੀ ਆ, ਉਹਨਾਂ ਦੇ ਘਰੇ ਜਾ ਕੇ ਮੈਗੀ ਮੂਗੀ ਬਣਾਵਾਂਗੇ, ਕਿਉਂਕਿ ਉਹਨਾਂ ਕੋਲ ਆਪਾਂ ਨੂੰ ਮਿਰਚਾਂ ਮੁਰਚਾਂ ਨੂਣ ਸਾਰਾ ਕੁਝ ਮਿਲ ਜੂਗਾ। ਉਹ ਵੈਸੇ ਆਪਾਂ ਥੋੜਾ ਥੋੜਾ ਸਮਾਨ ਲੈ ਆਏ ਸੀ, ਪਰ ਗੱਲ ਉਹ ਸੀ ਵੀ ਅ, ਆਪਾਂ ਨੂੰ ਲੱਕੜਾਂ ਲੁੱਕੜਾਂ ਬਾਲ ਕੇ ਅ, ਬਣਾਉਣੀ ਪੈਣੀ ਸੀ ਮੈਗੀ। ਇੱਧਰਲੇ ਪਾਸੇ ਰਸੋਈ ਬਣੀ ਹੋਈ ਆ, ਉੱਥੇ ਲੱਕੜਾਂ ਹੀ ਪਈਆਂ ਨੇ। ਫਿਰ ਲੱਕੜਾਂ ਵਾਲਾ ਪ੍ਰੋਗਰਾਮ ਕੈਂਸਲ ਕਰਤਾ ਵੀ ਕਿਤੇ ਸਕੂਲ ਨੂੰ ਅੱਗ ਲਾ ਕੇ ਨਾ ਬਹਿ ਜਾਈਏ। ਵੀ ਫਿਰ ਆਪਾਂ ਐਂ ਕਰਦੇ ਹਾਂ ਵੀ ਜਿਨ੍ਹਾਂ ਦੇ ਘਰੇ ਚਾਹ ਪੀਤੀ ਆ, ਉਹਨਾਂ ਨੇ ਸਾਨੂੰ ਆਪ ਹੀ ਕਹਿਤਾ ਵੀ ਸਾਡੇ ਘਰੇ ਚੁੱਲ੍ਹੇ ਤੇ ਆ ਕੇ ਬਣਾ ਲਓ। ਹੁਣ ਆਪਾਂ ਇੱਥੋਂ ਸਮਾਨ ਚੱਕਾਂਗੇ, ਉਹਨਾਂ ਦੇ ਘਰੇ ਜਾ ਕੇ ਚੁੱਲ੍ਹੇ ਤੇ ਬਣਾ ਲਾਂਗੇ। ਬਾਕੀ ਇਸ ਸਕੂਲ ਦੇ ਵਿੱਚ ਨੈਟਵਰਕ ਜਮਾਂ ਜ਼ੀਰੋ ਆ, ਹਾਲਾਂਕਿ ਟਾਵਰ ਬਹੁਤ ਨੇੜੇ ਲੱਗਿਆ ਹੋਇਆ, ਪਰ ਉਹਨਾਂ ਦੇ ਘਰੇ ਨੈਟਵਰਕ ਆ ਰਿਹਾ। ਮਾੜੀ ਮੋਟੀ ਘਰੇ ਘੁਰੇ ਗੱਲ ਕਰ ਲਾਂਗੇ, ਇੱਕ ਦੋ ਚੀਜ਼ਾਂ ਅਪਡੇਟ ਕਰਨ ਵਾਲੀਆਂ ਨੇ, ਉਹ ਅਪਡੇਟ ਕਰਕੇ ਟਾਈਮ ਸਿਰ ਸੌਂ ਜਾਂਗੇ, ਕਿਉਂਕਿ ਅੱਜ ਨੈਟਵਰਕ ਹੈ ਨਹੀਂ ਤੇ ਵੀਡੀਓ ਵੀ ਐਡਿਟ ਕਰਨੀ ਪੈਣੀ ਹੈ। ਪਰ ਫਿਰ ਵੀ ਗਿਆਰਾਂ ਗਿਆਰਾਂ ਵਜੇ ਤੱਕ ਆਪਾਂ ਵਿਹਲੇ ਹੋ ਕੇ ਸੌਂ ਜਾਂਗੇ। ਸਵੇਰੇ ਫਿਰ ਜਿਵੇਂ ਦਾ ਇਹ ਮਾਹੌਲ ਹੋਊਗਾ ਉਹ ਦੇਖਾਂਗੇ। ਫਿਲਹਾਲ ਪਹਿਲਾਂ ਆਪਾਂ ਉਹਨਾਂ ਦੇ ਘਰੇ ਚੱਲੀਏ, ਕੁਝ ਖਾ ਪੀ ਕੇ ਬਣਾ ਕੇ ਵਿਹਲੇ ਹੋਈਏ ਪਹਿਲਾਂ। ਆ ਲੋ ਜੀ, ਪਤੀਲੇ ਦੇ ਵਿੱਚ ਤੜਕਾ ਤੁੜਕਾ ਲਾਉਣ ਦਾ ਪ੍ਰੋਗਰਾਮ ਜਾਰੀ ਆ ਤੇ ਇਧਰਲੇ ਪਾਸੇ ਦਾ ਮਾਸਟਰ ਸ਼ੈਫ ਅਰਸ਼ਦੀਪ ਸਿੰਘ ਵਡੋਦਰਾ ਤੇ ਮੈਗੀਆਂ ਮੈਗੀਆਂ ਮੂਗੀਆਂ ਖਾ ਰਹੇ ਆ। ਇੱਥੇ ਨਾ ਹਰੇਕ ਘਰ ਦੇ ਵਿੱਚ ਪਤਾ ਕੀ ਹੁੰਦਾ, ਜਦੋਂ ਚੁੱਲ੍ਹਾ ਬਣਾਇਆ ਹੁੰਦਾ ਨਾ, ਚੁੱਲ੍ਹੇ ਦੇ ਉੱਤੇ ਜਿਹੜੀ ਭਾਫ ਹੁੰਦੀ ਹੈ ਜਾਂ ਉਹਦਾ ਸੇਕ ਲੱਗਦਾ, ਉਹਦੇ ਉੱਤੇ ਕੁਛ ਨਾ ਕੁਛ ਇਹਨਾਂ ਨੇ ਰੱਖਿਆ ਹੁੰਦਾ ਵੀ ਉਹਦੇ ਨਾਲ ਚੀਜ਼ ਪੱਕ ਜੇ। ਤੇ ਇਹਦੇ ਉੱਤੇ ਇਹਨਾਂ ਨੇ ਹੁਣ ਮਿਰਚਾਂ ਰੱਖੀਆਂ ਹੋਈਆਂ ਨੇ। ਆਹ ਦੇਖੋ, ਮਿਰਚਾਂ ਸੁੱਕਣੇ ਪਾ ਰੱਖੀਆਂ ਨੇ, ਮਤਲਬ ਥੱਲੋਂ ਜੇ ਸੇਕ ਆ ਰਿਹਾ ਤਾਂ ਤਾਂ ਕਿਸੇ ਨਾ ਕਿਸੇ ਇਹ ਸੇਕ ਤੋਂ ਵੀ ਕੰਮ ਲੈ ਰਹੇ ਨੇ। ਤੇ ਬਾਕੀ ਮੈਗੀ ਬਣਾਵਾਂਗੇ। ਭਾਂਡੇ ਟੀਂਡੇ ਜਿੰਨਾ ਕੁਛ ਵੀ ਆ ਸਾਰਾ ਇੱਥੋਂ ਦੇ ਜਿਹੜੇ ਲੋਕਲ ਘਰੇ ਆਪਾਂ ਮੈਗੀ ਮੂਗੀ ਬਣਾਉਣਾ ਆ, ਉਹਨਾਂ ਨੇ ਸਾਨੂੰ ਦਿੱਤੀ ਆ। ਤੇ ਆ ਕੜਛੀ ਵੀ, ਆ ਸਗਲਾ ਵੀ। ਆ ਲੋ ਜੀ, ਆਪਾਂ ਮੈਗੀ ਬਣਾ ਲਈ। ਆ ਹੁਣੇ ਹੁਣੇ ਇੱਥੇ ਇਸ ਘਰ ਦੇ ਵਿੱਚ ਇਕੱਲੀ ਕੁੜੀ ਹੋਈ ਆ ਹਨਾ, ਪਰ ਉਹ ਇਹ ਗੱਲ ਦੇਖਣ ਵਾਲੀ ਆ ਵੀ ਜਦੋਂ ਸ਼ਹਿਰਾਂ ਸ਼ੂਰਾਂ ਦੇ ਵਿੱਚ ਆਪਣੇ ਵਾਲੇ ਪਾਸੇ ਤਾਂ ਇਹ ਰਿਵਾਜ ਆ ਵੀ ਛੇਤੀ ਕਿਸੇ ਬੰਦਿਆਂ ਨੂੰ ਘਰੇ ਵੜਨ ਨਹੀਂ ਦਿੰਦੇ, ਇਹਨਾਂ ਨੂੰ ਕਿਹੜਾ ਪਤਾ ਵੀ ਅਸੀਂ ਕੌਣ ਆ ਕੌਣ ਨਹੀਂ ਹਨਾ। ਤਾਂ ਇੱਥੇ ਜਿਵੇਂ ਦੇ ਲੋਕ ਹੁੰਦੇ ਨੇ ਨਾ, ਉਵੇਂ ਦੇ ਉਹਨਾਂ ਨੂੰ ਸਾਰੇ ਲੱਗਦੇ ਨੇ। ਹੁਣ ਉਹਨਾਂ ਨੂੰ ਇਹ ਲੋਕ ਇੱਥੋਂ ਦੇ ਚੰਗੇ ਨੇ, ਇਮਾਨਦਾਰ ਨੇ, ਤਾਂ ਇਹਨਾਂ ਨੂੰ ਵੀ ਐਂ ਲੱਗਦਾ ਵੀ ਜਿਹੜੇ ਲੋਕ ਸਾਡੇ ਕੋਲ ਇੱਥੇ ਆਏ ਨੇ ਘੁੰਮਣ, ਚਾਹੇ ਜਿਵੇਂ ਮਰਜ਼ੀ ਹੋਣ ਬੰਦੇ, ਉਹ ਕਿਸੇ ਦੇ ਕਿਹੜਾ ਮੂੰਹ ਤੇ ਲਿਖਿਆ ਹੁੰਦਾ ਇਹ ਬੰਦੇ ਕਿਵੇਂ ਦੇ ਨੇ, ਪਰ ਇਹਨਾਂ ਬੰਦਿਆਂ ਦੇ ਦਿਲ 'ਚ ਕੁਝ ਨਹੀਂ ਹੁੰਦਾ ਵੀ ਇਹ ਐਵੇਂ ਦੀ ਕੋਈ ਘਟਨਾ ਵਾਪਰ ਵੀ ਸਕਦੀ ਹੈ। ਹਾਲਾਂਕਿ ਇਸ ਘਰ ਦੇ ਵਿੱਚ ਸਿਰਫ ਇੱਕ ਕੁੜੀ ਰਹਿੰਦੀ ਆ ਤੇ ਉਹਦਾ ਘਰ ਵਾਲਾ ਸ਼ਿਕਾਰ ਤੇ ਗਿਆ ਹੋਇਆ, ਕੁਝ ਖਾ ਪੀ ਕੇ ਮਤਲਬ ਜੋ ਵੀ ਮਾਰ ਮੂਰ ਕੇ ਲਿਆਉਣਗੇ, ਖਾਣਾ ਪੀਣਾ ਉਹਨਾਂ ਨੇ ਬਣਾਉਣਾ ਹੋਊ। ਤਾਂ ਇਕੱਲੀ ਕੁੜੀ ਨੇ ਆਪਦੇ ਘਰੇ ਸਾਨੂੰ ਸ਼ਰਨ ਦੇਤੀ ਹਨਾ। ਵੀ ਜਿਵੇਂ ਆਪਾਂ ਹੋਟਲਾਂ ਦੇ ਵਿੱਚ ਵੀ ਰਹਿੰਦੇ ਆ ਨਾ, ਤਾਂ ਹੋਟਲਾਂ ਦੇ ਵਿੱਚ ਵੀ ਪਹਿਲਾਂ ਤੁਹਾਡਾ ਆਧਾਰ ਕਾਰਡ, ਤੁਹਾਡੀ I L P, ਇਹ ਜਿਹਾ ਕੁਝ ਚੈੱਕ ਕਰਨ ਤੋਂ ਬਾਅਦ ਫਿਰ ਤੁਹਾਨੂੰ ਆਪਦੇ ਹੋਟਲ ਦੇ ਵਿੱਚ ਅੰਦਰ ਪੈਰ ਧਰਨ ਦਿੰਦੇ ਨੇ। ਤਾਂ ਗੱਲ ਇਹ ਆ ਵੀ ਜਿਹੜਾ ਬੰਦਾ ਆਪ ਇਮਾਨਦਾਰ ਹੁੰਦਾ, ਉਹਨੂੰ ਸਾਰੀ ਦੁਨੀਆ ਫਿਰ ਇਮਾਨਦਾਰ ਹੀ ਲੱਗਦੀ ਹੈ, ਤੇ ਇਹ ਬੰਦੇ ਹੈਗੇ ਵੀ ਇਮਾਨਦਾਰ ਨੇ। ਤੇ ਇੱਥੇ ਆਪਣਾ ਵੀ ਫਰਜ਼ ਬਣਦਾ ਵੀ ਆਪਾਂ ਘੁੰਮਣ ਆਉਣਾ ਤਾਂ ਐਸੀ ਵੈਸੀ ਕੋਈ ਹਰਕਤ ਇੱਥੇ ਨਾ ਕਰੀਏ ਵੀ ਜਿਹੜੇ ਇਹਨਾਂ ਦੇ ਦਿਲ 'ਚ ਵੀ ਐਵੇਂ ਦੀ ਗੱਲ ਹੋਵੇ ਬਈ ਕਿਸੇ ਨੂੰ ਛੇਤੀ ਇਹ ਸ਼ਰਨ ਨਾ ਦੇਣ। ਠੀਕ ਆ, ਫਿਲਹਾਲ ਆਪਾਂ ਹੁਣ ਇੱਥੋਂ ਮੈਗੀ ਛਕਦੇ ਹਾਂ ਤੇ ਦੀਦੀ ਨਮ ਹਾਂ, ਤੇ ਮੈਗੀ ਛਕਣ ਤੋਂ ਬਾਅਦ ਫਿਰ ਆਪਾਂ ਆਪਦੇ ਹੋਟਲ ਕਹਿਣ ਲੱਗਿਆ ਸੀ ਮੈਂ, ਆਪਦੇ ਸਕੂਲ 'ਚ ਪਹੁੰਚਦੇ ਹਾਂ, ਕਿਉਂਕਿ ਅੱਜ ਅਸੀਂ ਸਕੂਲ 'ਚ ਪੜ੍ਹਨ ਲੱਗੇ ਹੂੰ।
कुछ भी नहीं मिला।
कुछ भी नहीं मिला। तो खेती वेती
खेती वेती खत्म हो गया।
खत्म हो गया। ओहो।
ਲੈ ਠੀਕ ਹੈ, ਬਾਈ ਹੋਰੇ ਆ ਗਏ ਨੇ ਹੰਟਿੰਗ ਕਰਕੇ, ਤੇ ਬਾਈ ਹੋਰੇ ਕਹਿੰਦੇ ਵੀ ਅੱਜ ਕੁਛ ਨਹੀਂ, ਕੁਛ ਵੀ ਨਹੀਂ ਮਿਲਾ। वैसे क्या हंट करने गए थे?
हिरन।
हिरन मिल जाता है वैसे आसानी से?
हाँ, आसानी से मिल जाता है।
अच्छा, आज नहीं मिला, फिर किस्मत नहीं थी।
हाँ।
आज किस्मत हिरन की ज़्यादा अच्छी होगी, बच गया वो। ਲੋ ਜੀ, ਮੈਗੀ ਮੂਗੀ ਖਾਣ ਤੋਂ ਬਾਅਦ ਟੈਂਟ 'ਚ ਆ ਕੇ ਬਹਿ ਗਏ ਆ ਤੇ ਠੰਡ ਇੱਥੇ ਇਸ ਟਾਈਮ ਟੈਂਪਰੇਚਰ ਹੈਗਾ ਜੀ ਸਤਾਰਾਂ ਡਿਗਰੀ ਤੇ ਰਾਤ ਨੂੰ ਚਲਿਆ ਜਾਊਗਾ ਇਹ ਤੇਰਾਂ ਬਾਰਾਂ ਐਵੇਂ, ਮਤਲਬ ਰਾਤ ਨੂੰ ਠੰਡ ਹੋਣ ਵਾਲੀ ਹੈ। ਵੈਸੇ ਸਲੀਪਿੰਗ ਬੈਗ ਮੇਰੇ ਕੋਲ ਜ਼ੀਰੋ ਡਿਗਰੀ ਵਾਲਾ, ਇਹਦੇ ਨਾਲ ਆਪਣਾ ਸਰ ਜਾਣਾ, ਆਪਾਂ ਨੂੰ ਠੰਡ ਨਹੀਂ ਲੱਗਣੀ। ਜੇ ਬਾਹਲੀ ਠੰਡ ਲੱਗੀ ਤਾਂ ਇਹਦੇ ਉੱਤੇ ਹਜੇ ਮੈਂ ਤਰਪਾਲ ਪਾਈ ਨਹੀਂ ਹੈਗੀ, ਆ ਮਾੜੀ ਜੀ ਜਾਲੀ ਵਾਲਾ ਹਿਸਾਬ ਕਿਤਾਬ ਰੱਖਿਆ ਵੀ ਹਵਾ ਕ੍ਰਾਸ ਹੁੰਦੀ ਰਹੇ, ਕਿਉਂਕਿ ਬਹੁਤ ਦਿਨਾਂ 'ਚੋਂ ਆਪਾਂ ਗਰਮੀ 'ਚ ਹੀ ਘੁੰਮ ਰਹੇ ਹਾਂ। ਅੱਜ ਪਹਿਲੀ ਦਿਨ ਬਾਰ ਇੰਨੇ ਦਿਨਾਂ ਬਾਅਦ ਆਪਾਂ ਨੂੰ ਠੰਡ ਦੇਖਣ ਨੂੰ ਮਿਲੀ ਹੈ।
ਖਾਣ ਪੀਣ ਦੀ ਗੱਲ ਕਰੀਏ ਤਾਂ ਜਿਨ੍ਹਾਂ ਦੇ ਘਰੇ ਆਪਾਂ ਹੁਣੇ ਮੈਗੀ ਬਣਾ ਕੇ ਖਾ ਕੇ ਆਏ ਆ, ਉਹ ਕਹਿੰਦੇ ਵੀ ਸਵੇਰੇ ਤੁਹਾਡੇ ਵਾਸਤੇ ਦਾਲ ਚੌਲ ਬਣਾ ਦਾਂਗੇ, ਤੇ ਇਹ ਥੋੜ੍ਹੀ ਜਿਹੀ ਜਿਵੇਂ ਫਿੱਕੀ ਬਣਾਉਂਦੇ ਨੇ, ਤਾਂ ਆਪਾਂ ਦਾਲ ਨੂੰ ਜਾ ਕੇ ਤੜਕਾ ਲਾ ਲਾਂਗੇ, ਤੜਕਾ ਲਾ ਕੇ ਚੌਲ ਚੂਲ ਖਾ ਕੇ ਚੱਲ ਆਪਣਾ ਕੱਲ੍ਹ ਦਾ ਕੰਮ ਵੀ ਨਿਬੜ ਜੂਗਾ। ਬੰਦੇ ਆਪਾਂ ਨੂੰ ਪਿਛਲੇ ਇੱਕ ਹਫ਼ਤੇ ਤੋਂ ਪੂਰੇ ਜਮਾਂ ਘੈਂਟ ਮਿਲ ਰਹੇ ਨੇ, ਪੂਰੀ ਹੈਲਪ ਕਰ ਰਹੇ ਨੇ ਜਿੰਨੀ ਉਹ ਬਾਈ ਹੋਰੇ ਕਰ ਸਕਦੇ ਨੇ। ਜਿੰਨਾ ਕੁ ਉਹਨਾਂ ਦੇ ਘਰੇ ਸਮਾਨ ਹੁੰਦਾ, ਸਾਰਾ ਸਮਾਨ ਹੀ ਆਪਾਂ ਨੂੰ ਵਰਤਣ ਵਾਸਤੇ ਦੇ ਦਿੰਦੇ ਨੇ। ਕਹਿੰਦੇ ਆਪਦੇ ਘਰ ਦੀ ਰਸੋਈ ਵਾਂਗੂ ਸਾਡੀ ਘਰ ਦੀ ਰਸੋਈ ਯੂਜ਼ ਕਰੋ, ਜਿਵੇਂ ਤੁਹਾਡਾ ਜੀਅ ਕਰਦਾ, ਜਿਹੜੀ ਤੁਸੀਂ ਚੀਜ਼ ਯੂਜ਼ ਕਰਨੀ ਹੈ ਸਾਡੇ ਘਰੋਂ ਚੱਕੋ, ਟਮਾਟਰ, ਗੰਢੇ, ਜੋ ਤੁਸੀਂ ਵਰਤ ਸਕਦੇ ਹੋ ਵਰਤੋ। ਅਸੀਂ ਵੀ ਜੇ ਕੋਈ ਬਾਜ਼ਾਰੋਂ ਸਮਾਨ ਲੈਂਦੇ ਹਾਂ, ਕੋਈ ਤੇਲ ਦੀ ਬੋਤਲ ਹੋ ਗਈ, ਕੋਈ ਹਲਦੀ, ਨੂਣ, ਕੁਛ ਜਿੰਨਾ ਕੁ ਅਸੀਂ ਯੂਜ਼ ਕਰਨਾ ਕਰ ਲੈਂਦੇ ਹਾਂ, ਬਾਕੀ ਸਾਡੇ ਕੋਲ ਬਚ ਵੀ ਜਾਂਦਾ ਉਹ ਅਸੀਂ ਉਹਨਾਂ ਨੂੰ ਦੇ ਆਉਣੇ ਵੀ ਚਲੋ ਤੁਸੀਂ ਚੀਜ਼ਾਂ ਇਹ ਰੱਖ ਲਓ, ਹੈ ਨਾ। ਜਿਵੇਂ ਦੁੱਧ ਦਾ ਪੈਕਟ ਸੀ ਸਾਡੇ ਕੋਲ, ਉਹਨਾਂ ਨੇ ਚਾਹ ਬਣਾਉਣੀ ਸੀ, ਅਸੀਂ ਉਹਨਾਂ ਨੂੰ ਦੁੱਧ ਦੇ ਦਿੱਤਾ ਵੀ ਸਾਡੇ ਕੋਲ ਦੁੱਧ ਹੈਗਾ। ਉਹ ਪਹਿਲਾਂ ਆਪਦਾ ਯੂਜ਼ ਕਰਨ ਲੱਗੇ ਸੀ, ਫਿਰ ਸਾਨੇ ਕਿਹਾ ਵੀ ਸਾਡੇ ਕੋਲ ਹੈਗਾ ਆਲਰੇਡੀ, ਤੁਸੀਂ ਸਾਡੇ ਵਾਲੇ ਨਾਲ ਹੀ ਬਣਾ ਦਿਓ, ਉਹ ਵੀ ਅਸੀਂ ਇਹਦੀ ਚਾਹ ਹੀ ਬਣਾਉਣੀ ਸੀ। ਤੇ ਚਲੋ ਇਹੀ ਅੱਜ ਦੀ ਵੀਡੀਓ ਦੇ ਵਿੱਚ। ਕੱਲ੍ਹ ਤੋਂ ਫਿਰ ਤੁਹਾਨੂੰ ਆਪਾਂ ਮਣੀਪੁਰ ਵਾਲਾ ਇਲਾਕਾ ਘੁਮਾਉਣਾ ਸ਼ੁਰੂ ਕਰਾਂਗੇ। ਫਿਲਹਾਲ ਤਾਂ ਆਪਾਂ ਬਾਰਡਰ ਕ੍ਰਾਸ ਕਰਕੇ ਮਣੀਪੁਰ ਦੇ ਵਿੱਚ ਐਂਟਰ ਕਰਨ ਤੋਂ ਬਾਅਦ ਪਹਿਲੇ ਸ਼ਹਿਰ 'ਚ ਹੀ ਬੈਠੇ ਹਾਂ। ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ। ਇਸ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।